Qadian Homeopathic Clinic and International Therapy Centre, जो लील कलां रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरो थेरेपी, फिजियोथेरेपी और केंजो थेरेपी भी कर रहे हैं, उसका बेनिफिट्स लें।
ਵਾ, ਤੇ ਉੱਥੇ ਜਾ ਕੇ ਅਸੀਂ ਮੁੱਕਰ ਜਾਂਦੇ ਹਾਂ, ਉਸ ਪਵਿੱਤਰ ਰਸਮ ਦਾ ਅਸੀਂ ਅਪਮਾਨ ਕਰਦੇ ਹਾਂ। ਸਾਡੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਏਦਾਂ ਦੀਆਂ ਨੇ। ਦੇਖੋ, ਬੀਬੀ ਰਜਨੀ ਦੀ ਉਦਾਹਰਨ ਸਾਡੇ ਸਾਹਮਣੇ ਆ, ਜਿਹਦੇ ਬਾਪ ਨੇ ਰਾਜਾ ਹੁੰਦਿਆਂ ਹੋਇਆਂ ਆਪਣੀ ਧੀ ਨੂੰ ਪਿੰਗਲੇ ਨਾਲ ਵਿਆਹ ਦਿੱਤਾ ਤੇ ਉਹ ਆਪਣੇ ਧਰਮ ਉੱਪਰ ਪੱਕੀ ਰਹੀ। ਉਸਨੇ ਉਸ ਪਿੰਗਲੇ ਨੂੰ ਵੀ ਰਾਜਾ ਬਣਾ ਲਿਆ। ਠੀਕ ਹੈ, ਤੇ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਜਿਹੜੀ ਸਾਨੂੰ ਗੁਰੂ ਸਾਹਿਬਾਨ ਨੇ ਜਿਹੜਾ ਰੁਤਬਾ ਪ੍ਰਦਾਨ ਕੀਤਾ ਸੀ, ਚਾਹੇ ਗੁਰੂ ਨਾਨਕ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੌਰ ਬਣਾ ਕੇ ਸ਼ਹਿਜ਼ਾਦੀਆਂ ਬਣਾਇਆ ਸੀ, ਅਸੀਂ ਸ਼ਹਿਜ਼ਾਦੀਆਂ ਬਣ ਕੇ ਉਸ ਰੁਤਬੇ ਤੇ ਰਹੀਏ।
ਉਹਨਾਂ ਨੂੰ ਨਹੀਂ ਰੋਕਣ ਦੀ ਕੋਸ਼ਿਸ਼ ਕਰਦੇ। ਸਾਡੇ ਹਰ ਧਰਮ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹ ਚੀਜ਼ਾਂ ਬਣ ਰਹੀਆਂ ਨੇ। 64 ਏਕੜ ਦੀ ਜਗ੍ਹਾ ਦੇ ਵਿੱਚ ਇੱਕ ਚਰਚ ਬਣ ਰਹੀ ਹੈ ਖੰਬੜੇ, ਜਲੰਧਰ ਦੇ ਵਿੱਚ ਕੋਈ ਰੋਲਾ ਇਹਨਾਂ ਦਾ ਬਣਿਆ ਹੈ, ਉਹ ਕਰਦਾ ਪਿਆ ਕਿ ਕੌਣ ਹੈ ਰੋਕਣ ਵਾਲਾ? ਕਿੱਥੇ ਆ ਪੰਜਾਬ ਦੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਸ, ਸਾਡੇ ਲੀਡਰ, ਜਿਹੜੇ ਆਪਣੇ ਆਪ ਨੂੰ ਸਿੱਖ ਧਰਮ ਦੇ ਬੜੇ ਵੱਡੇ ਪ੍ਰਚਾਰਕ ਸਮਝਦੇ ਨੇ, ਕੀ ਕਿਸੇ ਨੂੰ ਰੋਕ ਸਕੇ? 1856-57 ਦੀ ਗੱਲ, ਸ਼ਾਇਦ ਇਹਦੇ ਲਾਗੇ ਜਾ ਕੇ ਦੋ ਨੌਜਵਾਨ ਮੁੰਡੇ ਸਿੱਖ ਧਰਮ ਨੂੰ ਛੱਡ ਕੇ ਈਸਾਈ ਧਰਮ 'ਚ ਗਏ ਸੀ। ਔਰ ਉਸ ਟਾਈਮ ਦੇ ਉੱਤੇ ਪ੍ਰੋਫੈਸਰ ਗੁਰਬਖਸ਼ ਸਿੰਘ, ਪ੍ਰੋਫੈਸਰ ਦਿੱਤ ਸਿੰਘ ਹੋਰਾਂ ਨੇ, ਸਾਡੇ ਕਿੰਨੇ ਲੜਕੇ ਤੇ ਕਿੰਨੇ ਬੰਦੇ ਜਿਹੜੇ ਨੇ ਉਹ ਈਸਾਈ ਬਣ ਰਹੇ ਨੇ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਕਿੱਥੇ ਗਈਆਂ ਸਾਡੀਆਂ ਸਿੰਘ ਸਭਾਵਾਂ? ਕਿੱਥੇ ਗਏ ਸਾਡੇ ਚੀਫ ਖਾਲਸਾ ਦੀਵਾਨ ਦੇ ਪ੍ਰਚਾਰਕ? ਕਿੱਥੇ ਨੇ ਉਹ ਬੰਦੇ ਜਿਹੜੇ ਗੁਰੂ ਸਾਹਿਬ ਦਾ ਅਸੀਂ ਕਹਿੰਦੇ ਤੇ ਹੈਗੇ ਆ, ਇਹ ਸਿੱਖਿਆ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲੀਏ। ਬੜਾ ਡਿਟੇਲ ਦੇ ਵਿੱਚ ਡਾਕਟਰ ਸਾਹਿਬ, ਡਾਕਟਰ ਮਨਜਿੰਦਰ ਸਿੰਘ, ਡਾਕਟਰ ਮਨਜੀਤ ਸਿੰਘ ਹੋਰਾਂ ਨੇ ਬੋਲਿਆ, ਲੇਕਿਨ ਮੈਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਇਹ ਬੋਲਿਆ ਸੀਗਾ।
ਸਰਲ ਹੋ ਰਹੀ ਹੈ ਤੇ ਸਰਲ ਤੋਂ ਅੱਗੇ ਹੁੰਦਾ ਸਿੱਧਰਾਪਨ, ਉਹ ਸਿੱਧਰੇਪਨ ਵੱਲ ਜਾ ਰਹੀ ਹੈ। ਪਰ ਜਿਹੜੀ ਸਮਰੱਥਾ ਹੈ, ਉਹ ਹੋਣੀ ਸੀਗੀ ਆਪਣੀ ਦੇਹ ਨੂੰ ਉਸ ਪਾਸੇ ਵੱਲ ਤੋਰਿਆ ਜਿਹਦੇ ਲਈ ਨਕਸ਼ਾ। ਜਿਹੜਾ ਸਾਰਾ ਹੀ ਪਸਾਰ ਹੈ 10 ਜੋਤਾਂ ਦੇ ਵਿੱਚ, ਉਹ ਸਾਰਾ ਇੱਕ ਦਾ ਹੀ ਪਸਾਰ ਹੈ। ਸਾਡਾ ਹੁਕਮ ਵੀ ਮੰਨ ਲਿਆ, ਉਹ ਤੇ ਗੁਰੂ ਦੀਆਂ ਕਰਾਮਾਤਾਂ ਨੇ ਕਰਕੇ ਵਿਖਾਇਆ। ਹੁਣ ਅੱਗੇ ਸਾਡੀ ਵਾਰੀ ਹੈ। ਕਹਿਣ ਤੇ ਕਰਮ ਆਏ ਕਿ ਕਿਆ ਤੁਧ ਕਰਮ ਕਮਾਏ, ਕਰਮ ਹੈ ਕੀ ਜੀ? ਕਰਮ ਇਹ ਸੀ। ਹੁਣ ਜਦੋਂ ਅਸੀਂ ਆਪਣੀ ਉਹ ਥੋੜ੍ਹਾ ਜਿਹਾ ਕੌਨਸ਼ੀਅਸਨੈਸ ਦੇ ਲਾਗੇ ਬੰਨੇ, ਅੰਗਰੇਜ਼ੀ ਵਾਲੇ ਕੌਨਸ਼ੀਅਸਨੈਸ, ਹੁਣ ਤਿੰਨ ਚੀਜ਼ਾਂ ਹੋਰ ਬੇਸਿਕ ਨੇ ਸਾਡੇ ਕੋਲ। ਇੱਕ ਹੈਗਾ ਆ ਗੁਰਬਾਣੀ ਦਾ ਸ਼ਬਦ, ਦੂਸਰਾ ਉਸ ਗੁਰਬਾਣੀ ਨੂੰ ਗਾਇਨ ਕਰਨ ਲਈ ਦਿੱਤਾ ਹੋਇਆ ਰਾਗ, ਹਾਂਜੀ, ਤੀਸਰਾ ਉਸ ਰਾਗ ਤੇ ਬਾਣੀ ਦੇ ਸੰਯੋਜਨ ਨਾਲ ਉਪਜਣ ਵਾਲੀ ਸੁਰ।
ਇੱਕ ਬਿਮਾਰੀ ਹੈ ਜੀ, ਉਹ ਕਿਸੇ ਨੂੰ ਵੀ ਹੋ ਸਕਦਾ, ਕਿਸੇ ਤੋਂ ਵੀ ਹੋ ਸਕਦਾ। ਤੇ ਫੋਬੀਆ ਕਿਸੇ ਨੂੰ ਜੇ ਇਸਲਾਮੋਫੋਬੀਆ ਹੋ ਗਿਆ ਜਾਂ ਕਿਸੇ ਨੂੰ ਕੋਈ ਹੋਰ ਫੋਬੀਆ ਹੋ ਜਾਏ, ਤੇ ਉਹਦਾ ਕੋਈ ਇਲਾਜ ਤੇ ਫਿਰ ਕੁਝ ਡਾਕਟਰੀ ਇਲਾਜ ਵੀ ਕਰਨਾ ਚਾਹੀਦਾ ਉਹਦਾ, ਤੇ ਉਹਦੀ ਕਾਉਂਸਲਿੰਗ ਵੀ ਕਰਨੀ ਚਾਹੀਦੀ, ਉਹਨੂੰ ਦੂਰ ਕਰਨੀ ਚਾਹੀਦੀਆਂ ਉਹ ਆਪਣੀਆਂ ਗਲਤ ਫਹਿਮੀਆਂ ਜਿਹੜੀਆਂ ਉਹਦੇ ਮਨ ਵਿੱਚ ਬੈਠੀਆਂ ਹੋਈਆਂ ਨੇ। ਤੋ ਜਿੱਦਾਂ ਇਸਲਾਮ ਨੇ ਵੀ ਦੁਨੀਆ ਨੂੰ ਜਿਹੜਾ ਰੱਬ ਦੇ ਰਾਹ ਤੇ ਤੋਰਨ ਦੇ ਲਈ ਆਪਣਾ ਯੋਗਦਾਨ ਪਾਇਆ, ਇਸੇ ਤਰ੍ਹਾਂ ਸਨਾਤਨ ਮਤ ਨੇ ਪਾਇਆ, ਇਸੇ ਤਰ੍ਹਾਂ ਬਾਕੀਆਂ ਨੇ ਵੀ ਪਾਇਆ। ਤੋ ਜਿਹੜਾ ਕਿਸੇ ਚੀਜ਼ ਦੀ ਉਚਾਈ ਹੁੰਦੀ ਆ, ਉਹਨੂੰ ਮਾਨਤਾ ਦੇਣੀ ਚਾਹੀਦੀ ਹੈ। ਤੇ ਜਿਹੜੀਆਂ ਕੋਈ ਨੈਗੇਟਿਵ ਚੀਜ਼ਾਂ ਉਹ ਹਰ ਇੱਕ ਸਮਾਜ ਵਿੱਚ ਹੁੰਦੀਆਂ ਨੇ, ਤੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਉਹ ਉਸ ਧਰਮ ਦਾ ਮੂਲ ਖਾਸਾ ਕਿ ਜਾਂ ਉਹਦੇ ਬਾਹਰੀ ਰੂਪ ਵਿੱਚ ਕੋਈ ਵਿਗਾੜ ਨੇ। ਜਿਹੜੇ ਬਾਹਰੀ ਵਿਗਾੜ ਆ, ਉਹਨਾਂ ਨੂੰ ਉਹਦੇ ਮੂਲ ਖਾਸੇ ਨਾਲ ਨਹੀਂ ਜੋੜਨਾ ਚਾਹੀਦਾ। ਤੇ ਉਹ ਕਿ ਜਿਹੜੀਆਂ ਇਸਲਾਮ ਦੀਆਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਉਹਦੇ ਬਾਰੇ ਇਸਲਾਮ ਖੁਦ ਕੀ ਫੈਸਲੇ ਦਿੰਦਾ, ਜੇ ਉਹ ਦੇਖਿਆ ਜਾਵੇ ਤਾਂ ਉਹ ਵੀ ਇਸਲਾਮ ਵੀ ਉਹਨਾਂ ਚੀਜ਼ਾਂ ਨੂੰ ਰੱਦ ਕਰੇਗਾ, ਜਿਹੜੀ ਚੀਜ਼ਾਂ ਨੂੰ ਆਪਾਂ ਰੱਦ ਕਰਾਂਗੇ। ਇਸੇ ਤਰ੍ਹਾਂ ਜਿਹੜੀਆਂ ਹਿੰਦੂ ਧਰਮ ਦੇ ਵਿੱਚ ਨੈਗੇਟਿਵ ਚੀਜ਼ਾਂ ਨੇ, ਤੇ ਜਿਹੜਾ ਜੈਨੂਅਨ ਹਿੰਦੂ ਆ, ਉਹ ਵੀ ਉਹਨਾਂ ਨੂੰ ਰੱਦ ਕਰੇਗਾ। ਸੋ ਇਸ ਕਰਕੇ ਫੋਬੀਆ ਤਾਂ ਇੱਕ ਮਨੋਵਿਗਿਆਨਕ ਰੋਗ ਹੈ, ਉਹ ਕਿਸੇ ਨੂੰ ਕਿਸੇ ਤੋਂ ਵੀ ਹੋ ਸਕਦਾ। ਕਈਆਂ ਨੂੰ ਪਾਣੀ ਤੋਂ ਡਰ ਆਈ ਜਾਂਦਾ, ਕਈਆਂ ਨੂੰ ਉਚਾਈ ਤੋਂ ਡਰ ਆਈ ਜਾਂਦਾ। ਤੇ ਫੋਬੀਆ ਤਾਂ ਇਸ ਤਰ੍ਹਾਂ ਦੀ ਸ਼ੈ ਆ। ਜੇ ਕਿਸੇ ਨੂੰ ਮੁਸਲਮਾਨਾਂ ਤੋਂ ਡਰ ਆਉਣ ਲੱਗ ਪਿਆ, ਉਹਦਾ ਕੋਈ ਹੱਲ ਨਹੀਂ ਹੋਇਆ। ਉਹਦੇ ਮੁਸਲਮਾਨ ਭਰਾਵਾਂ ਨੂੰ ਚਾਹੀਦਾ ਕਿ ਉਹਦਾ ਰਲ ਕੇ ਉਹਨੂੰ ਦੱਸਣ ਵੀ ਇਹ ਇੰਨੇ ਮਾੜੇ ਨਹੀਂ ਹੈ। ਹਾਂਜੀ, ਕਨਵਰਸ਼ਨ ਦੇਖੋ, ਕਨਵਰਸ਼ਨ ਜਿਹੜੀ ਹੈ ਉਹ ਕਮਜ਼ੋਰ ਬੰਦਿਆਂ ਦੀ ਹੋ ਸਕਦੀ ਹੈ। ਜਿਹੜੇ ਬੰਦਿਆਂ ਨੂੰ ਆਰਥਿਕ ਲਾਲਚ ਦੇ ਵਿੱਚ ਜਿਹੜਾ ਉਹ ਧਰਮ ਦਾ ਪਰਿਵਰਤਨ ਕੀਤਾ ਜਾਂਦਾ ਹੈ, ਕਿਸੇ ਨੂੰ ਕੋਈ ਹੋਰ ਲਾਲਚ ਦੇ ਕੇ। ਸੋ ਜਿਹੜਾ ਬੰਦਾ ਆਰਥਿਕਤਾ ਕਰਕੇ ਕਿਸੇ ਧਰਮ ਦੇ ਵਿੱਚ ਪਰਿਵਰਤਿਤ ਹੋ ਰਿਹਾ, ਉਹਦੀ ਧਰਮ ਦੇ ਪ੍ਰਤੀ ਸਹੀ ਪਛਾਣ ਨਹੀਂ ਹੈ ਜਾਂ ਧਰਮ ਦੀ ਉਹਨੂੰ ਸੱਚੀ ਤਾਂਘ ਨਹੀਂ ਹੈ, ਤੇ ਉਹ ਆਰਥਿਕ ਲੋੜਾਂ ਲਈ ਜਾ ਰਿਹਾ, ਤੇ ਉਹਦੀ ਆਰਥਿਕਤਾ ਦੀਆਂ ਲੋੜਾਂ ਤੇ ਕੋਈ ਹੋਰ ਪੂਰੀਆਂ ਕਰ ਦੇਗਾ, ਉਹ ਉਹਦੇ ਵੱਲ ਚਲੇ ਜਾਏਗਾ। ਤਾਂ ਉਹਦੇ ਜਦ ਤੱਕ ਜਿਹੜਾ ਧਰਮ ਹੈ, ਉਹ ਹੈਗਾ ਕਿ ਬੰਦੇ ਦੇ ਅੰਦਰ ਉਸ ਚੀਜ਼ ਦੇ ਲਈ ਭੁੱਖ, ਤ੍ਰੇਹ, ਉਹ ਪਿਆਸ ਪੈਦਾ ਹੋ ਜਾਵੇ ਤੇ ਬੰਦਾ ਉਹਦੀ ਪ੍ਰਾਪਤੀ ਦੇ ਲਈ ਖੋਜ ਕਰੇ। ਧਰਮ ਦਾ ਮਾਰਗ ਤਾਂ ਇਹ ਹੈ। ਪਰ ਜਿਹੜਾ ਕੋਈ ਆਰਥਿਕ ਲੋੜਾਂ ਲਈ ਬੰਦਾ ਕਿਸੇ ਧਰਮ ਦੇ ਵਿੱਚ ਪਰਿਵਰਤਿਤ ਹੋ ਰਿਹਾ, ਮੈਂ ਕਹਿੰਦਾ ਜੇ ਉਹ ਹੰਦੂ ਧਰਮ 'ਚ ਵੀ ਆਰਥਿਕ ਲੋੜਾਂ ਲਈ ਪਰਿਵਰਤਿਤ ਹੋਵੇ, ਉਹ ਵੀ ਉਨਾ ਹੀ ਮਾੜਾ। ਜੇ ਉਹ ਸਿੱਖ ਧਰਮ 'ਚ ਆਰਥਿਕ ਲੋੜਾਂ ਲਈ ਪਰਿਵਰਤਿਤ ਹੋਇਆ, ਉਹ ਵੀ ਉਨਾ ਹੀ ਮਾੜਾ। ਤੇ ਜੇ ਕਿਸੇ ਵੀ ਕਨਵਰਟ ਹੋ ਰਹੇ ਨੇ, ਉਹ ਆਰਥਿਕ ਲੋੜਾਂ 'ਚ ਹੋ ਰਹੇ ਨੇ। ਮੈਂ ਕਨਵਰਸ਼ਨ ਦੀ ਗੱਲ ਕਰਦਾ, ਕਨਵਰਸ਼ਨ ਲਾਲਚ ਦਿੱਤੇ ਜਾਂਦੇ ਨੇ ਕਈ ਤਰ੍ਹਾਂ ਦੇ, ਤੇ ਉਹ 'ਚ ਆਰਥਿਕਤਾ ਵੀ ਇੱਕ ਕਿਸਮ ਦਾ ਕਹਿ ਲਓ ਕਿ ਇੱਕ ਲਾਲਚ ਹੈ, ਤੇ ਜਾਂ ਕਿਸੇ ਦੀ ਕੋਈ ਬਿਮਾਰ ਬੰਦੇ ਦੀ ਕੋਈ ਸਹਾਇਤਾ ਕਰਕੇ ਵੀ ਕਨਵਰਸ਼ਨ ਕੀਤੀ ਜਾਂਦੀ, ਹੋਰ ਵੀ ਕਈ ਤਰ੍ਹਾਂ ਦੀ। ਕਈ ਬੰਦਿਆਂ ਦੇ ਅੰਦਰ ਧਰਮ ਦੀ ਪਛਾਣ ਹੀ ਨਹੀਂ ਓਡੀ ਵੱਡੇ ਪੱਧਰ ਤੇ ਹੁੰਦੀ, ਤੇ ਉਹਨਾਂ ਨੂੰ ਮਨੋਵਿਗਿਆਨਕ ਤੌਰ ਤੇ ਉੱਤੇ ਮਗਰ ਲਾ ਕੇ, ਇੱਕ ਟ੍ਰਿਕ ਖੇਡ ਕੇ ਉਹਨਾਂ ਨੂੰ ਬੰਦੇ ਨੂੰ ਮਗਰ ਲਾ ਲਿਆ ਜਾਂਦਾ ਤੇ ਉਹ ਬੰਦੇ ਕਨਵਰਟ ਹੋ ਜਾਂਦੇ। ਸੋ ਜਿਹੜਾ ਧਰਮ ਆ ਅਸਲ ਦੇ ਵਿੱਚ, ਜਿਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਅਸਲ ਧਰਮੀ ਬੰਦੇ ਦੀ ਜਿਹੜੀ ਪਛਾਣ ਹੈ, ਜਿਹੜਾ ਬੰਦਾ ਉਹਦੇ ਮਾਪਦੰਡ ਤੇ ਪੂਰਾ ਉਤਰਦਾ, ਉਹਨੂੰ ਹੀ ਆਪਾਂ ਧਰਮੀ ਬੰਦਾ ਮੰਨ ਸਕਦੇ ਹਾਂ। ਕਈ ਵਾਰੀ ਹੁੰਦਾ, ਇਹੀ ਕਹਿਣਾ ਚਾਹੁੰਦਾ ਜੀ, ਜਿਹੜੀ ਇਹ ਅਸਲੀਅਤ ਦੀ ਪਛਾਣ ਰੱਖੋ ਤੇ ਅਸਲੀ ਧਰਮ ਵਾਲੇ ਪਾਸੇ ਜਾਣਾ ਚਾਹੀਦਾ। ਜਿਹੜੀ ਇਹ ਅਸਲੀਅਤ ਆ, ਉਹ ਤੁਹਾਨੂੰ ਉਹਨਾਂ ਦੇ ਮੂਲ ਸੋਮਿਆਂ ਤੋਂ ਪ੍ਰਾਪਤ ਹੁੰਦੀ ਹੈ। ਤੇ ਜਿਹੜੀ ਸਿੱਖੀ ਦੀ ਵਿਆਖਿਆ ਹੈ, ਸਿੱਖੀ ਦੇ ਮੂਲ ਸੋਮਿਆਂ ਤੋਂ ਪ੍ਰਾਪਤ ਹੋਏਗੀ। ਇਸੇ ਤਰ੍ਹਾਂ ਹਿੰਦੂ ਧਰਮ ਦੀ ਵਿਆਖਿਆ, ਉਹ ਹਿੰਦੂ ਧਰਮ ਦੇ ਮੂਲ ਸੋਮਿਆਂ ਤੋਂ ਪ੍ਰਾਪਤ ਹੋਏਗੀ। ਜਿਹੜੀ ਕ੍ਰਿਸਚੀਅਨਿਟੀ ਦੀ ਵਿਆਖਿਆ, ਉਹ ਕ੍ਰਿਸਚੀਅਨਿਟੀ ਦੇ ਮੂਲ ਸੋਮਿਆਂ ਤੋਂ ਪ੍ਰਾਪਤ ਹੁੰਦੀ। ਜਿਹੜੇ ਪ੍ਰਚਾਰੀ ਸਾਧਨ ਹੁੰਦੇ ਆ, ਇਹਨਾਂ ਦੇ ਵਿੱਚ ਓਨੀ ਮੂਲ ਸੋਮਿਆਂ ਦੀ ਜਿਹੜੀ ਕਹਿ ਲਓ ਕਿ ਮੌਲਿਕਤਾ ਆ, ਉਹ ਨਹੀਂ ਆ ਰਹੀ ਹੁੰਦੀ। ਉਹਦੇ ਵਿੱਚ ਕੋਈ ਰਾਜਨੀਤਿਕ, ਕੋਈ ਹੋਰ ਉਹਨਾਂ ਦੇ ਪ੍ਰੋਪੇਗੰਡੇ ਵਾਲੇ ਤਰੀਕੇ ਵਰਤੇ ਜਾ ਰਹੇ ਹੁੰਦੇ। ਤੇ ਮੇਰੀ ਗੁਜ਼ਾਰਿਸ਼ ਇਹੀ ਆ ਕਿ ਜਿਸ ਵੀ ਮੱਤ ਵੱਲ ਤੁਸੀਂ ਜਾਣਾ ਚਾਹੁੰਦੇ ਹੋ, ਜੀ ਸਦਕੇ ਜਾਓ, ਪਰ ਉਹਦੇ ਮੂਲ ਸੋਮਿਆਂ ਨਾਲ ਜੁੜੋ ਤੇ ਉੱਥੋਂ ਜਿਹੜੀ ਤੁਹਾਨੂੰ ਸਿੱਖਿਆ ਮਿਲ ਸਕਦੀ ਹੈ, ਉਹ ਸਿੱਖਿਆ ਤੁਹਾਨੂੰ ਪ੍ਰਚਾਰੀ ਵਿਧੀਆਂ ਵਿੱਚੋਂ ਨਹੀਂ ਮਿਲ ਸਕਦੀ। ਨਾਲ ਜੁੜਨਾ ਚਾਹੀਦਾ। ਹਰੇਕ ਧਰਮ ਦੇ ਆਪਣੇ ਅਕੀਦੇ ਨੇ, ਆਪਣੇ ਗ੍ਰੰਥ ਨੇ ਤੇ ਉਹਨਾਂ ਦੇ ਮੂਲ ਸੋਮਿਆਂ ਨਾਲ ਜੁੜ ਕੇ ਹੀ ਸਹੀ ਗੱਲ ਪਤਾ ਲੱਗ ਸਕਦੀ ਹੈ। ਤੇ ਪੰਜਾਬ ਦਾ ਜਿਹੜਾ ਜੇਤੂ ਸੱਚ ਹੈ, ਉਹ ਗੁਰਮਤਿ ਹੈ, ਗੁਰਬਾਣੀ ਹੈ। ਤੋ ਸਾਨੂੰ ਕੰਪੈਰੀਟਿਵਲੀ ਦੇਖਣਾ ਚਾਹੀਦਾ ਵੀ ਕਿਹੜੀਆਂ ਜਿਹੜੀਆਂ ਵੈਲਿਊਜ਼ ਨੇ, ਉਹ ਮਨੁੱਖ ਦੀ ਉਚਾਈ ਨੂੰ ਸਿਰਜਦੀਆਂ ਨੇ ਤੇ ਕਿਹੜੀਆਂ ਵੈਲਿਊਜ਼ ਨੇ ਕਿਹੋ ਜਿਹਾ ਬੰਦਾ ਸਿਰਜਿਆ। ਤੇ ਜਿਹੜਾ ਬੰਦਾ ਫਿਰ ਉੱਚਾ ਹੋਵੇ, ਉਹਦੀ ਚੋਣ ਕਰਨੀ ਚਾਹੀਦੀ ਹੈ। ਇਸ ਕਰਕੇ ਇਹ ਸਾਰਾ ਕੁਝ ਤਾਂ ਹੀ ਹੋਊਗਾ ਜੇ ਗੰਭੀਰਤਾ ਹੋਏਗੀ, ਸਾਰਾ ਕੁਝ ਤਾਂ ਹੀ ਹੋਏਗਾ ਜੇ ਬੰਦੇ ਨੂੰ ਧਰਮ ਦੀ ਸੱਚੀ ਪਛਾਣ, ਸੱਚੀ ਤਲਬ ਹੋਏਗੀ। ਜਦ ਨਹੀਂ ਪੈਦਾ ਹੁੰਦੀ, ਤਦ ਤੱਕ ਇਸ ਤਰ੍ਹਾਂ ਦੇ ਵੈਰ ਵਿਰੋਧ ਜਾਂ ਵਾਦ ਵਿਵਾਦ ਉਹ ਚੱਲਦੇ ਰਹਿਣਗੇ।